ਛੱਡਣ ਗਏ ਮੇਰੇ ਮੁੰਡੇ ਦੇ ਵਿਚਕਾਰ ਲਿਆ ਕੇ ਮੋਟਰਸਾਈਕਲ ਬਾਹਰ, ਉੱਥੋਂ ਮੇਰੇ ਮੁੰਡੇ ਦੇ ਬਾਲਾਂ ਨੂੰ ਪੈ ਗਿਆ, ਅੰਦਰ ਖਿੱਚ ਕੇ ਚਾਕੂ ਖੋਭੋ ਖੋਭੋ ਕੇ ਮਾਰਿਆ। ਅੱਜ ਮੇਰਾ ਮਾਰਿਆ, ਕੱਲ ਨੂੰ ਕਈ ਹੋਰ ਦਾ ਮਾਰਨਗੇ। ਉਹਦੇ ਮੁੰਡੇ ਨੂੰ ਤੇ ਜਵਾਈ ਨੂੰ ਫਾਂਸੀ ਹੋਣੀ ਚਾਹੀਦੀ। ਜਨਾਨੀਆਂ ਨੂੰ ਅੰਦਰ ਕਰੋ। ਟੱਬਰ ਨੇ ਮਾਰਿਆ ਮੇਰੇ ਮੁੰਡੇ ਨੂੰ। ਮੇਰੇ ਮੈਨੂੰ ਇਨਸਾਫ ਚਾਹੀਦਾ ਸਰ ਜੀ। ਮੇਰੇ ਵੱਡੇ ਮੁੰਡੇ ਨੂੰ ਕੁੱਟਿਆ, ਮੇਰੇ ਛੋਟੇ ਨੂੰ ਕੁੱਟਿਆ, ਮੇਰੇ ਸਾਰੇ ਬੱਚਿਆਂ ਨੂੰ ਮਾਰਿਆ। ਮੈਨੂੰ ਨਹੀਂ ਪਤਾ ਲੱਗਣ ਦਿੱਤਾ ਇਹਨਾਂ ਨੇ। ਮੈਨੂੰ ਇਨਸਾਫ ਚਾਹੀਦਾ ਸਰ ਜੀ। ਮੇਰਾ ਬੱਚਾ ਚਾਹੀਦਾ ਮੈਨੂੰ, ਮੇਰਾ ਬੱਚਾ ਚਾਹੀਦਾ।
ਜਿੰਨੀ ਕੋਸ਼ਿਸ਼ ਹੋਏਗੀ ਆਪਾਂ ਸਾਥ
ਮੇਰਾ ਮੁੰਡਾ
ਤੁਹਾਨੂੰ ਇਨਸਾਫ ਮਿਲੇਗਾ, ਜ਼ਰੂਰ ਮਿਲੇਗਾ।
ਨਾ ਮੇਰਾ ਉਹਦੇ ਨਾਲ ਕੋਈ ਦੁਸ਼ਮਣੀ, ਨਾ ਕੁਛ ਨਾ।
ਚਲੋ ਹੁਣ ਜੋ ਹੋ ਗਿਆ ਨਾ, ਹੁਣ ਭਾਣਾ ਮੰਨਣਾ ਪੈਣਾ। ਆਪਾਂ ਤੁਹਾਡੇ ਨਾਲ ਆ, ਸਾਡਾ ਮਹੱਲਾ ਸਾਰਾ ਤੁਹਾਡੇ ਨਾਲ ਹੈ।
ਸਾਰਾ ਮਹੱਲਾ ਨਾਲ ਹੈ ਤੁਹਾਡੇ। ਹਾਂ।
ਸਰ, ਮੈਨੂੰ ਇਨਸਾਫ ਚਾਹੀਦਾ। ਜਿੱਦਾਂ ਮੇਰਾ ਮੁੰਡਾ ਮਾਰਿਆ ਸਰ, ਉਹਦੇ ਮੁੰਡਿਆਂ ਨੂੰ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ, ਪੂਰੀ ਕਾਰਵਾਈ ਹੋਣਾ ਚਾਹੀਦਾ ਸਰ। ਅਸੀਂ ਮੀਡੀਆ ਤੋਂ ਇਹੀ ਰਿਕੁਐਸਟ ਕਰ ਲੈ ਸਰ, ਹੱਥ ਜੋੜ ਕੇ ਬੇਨਤੀ ਕਰਦੇ। ਮੈਂ ਪ੍ਰਵਾਸੀ ਆਦਮੀ ਰਹਿਣਾ ਤੀਹ ਸਾਲ ਸੇ, ਲੇਕਿਨ ਮੇਰੀ ਸੁਣਵਾਈ ਸਰ ਕਹਿੰਦੇ ਪਏ ਹੈ ਹੋਏਗੀ, ਪਰ ਮੈਂ ਚਾਹੁੰਦਾ ਸਰ ਤੁਸੀਂ ਮੀਡੀਆ ਵਾਲੇ ਵੀ ਮੇਰੀ ਸਪੋਰਟ ਕਰੋ ਸਰ। ਤੁਹਾਡੀ ਬਹੁਤ ਬਹੁਤ ਧੰਨਵਾਦ ਸਰ। ਹਾਂਜੀ ਸਰ, ਇਹ ਕਮਰਾ ਬੇਟੇ ਨੇ ਬਣਾਇਆ ਸੀ, ਬੜਾ ਰੂਹ ਨਾਲ ਬਣਾਇਆ ਸੀ।
ਆਪ ਬਣਾਇਆ ਉਹਨੇ?
ਹਾਂਜੀ ਹਾਂਜੀ ਸਰ, ਲੱਕੜ ਦਾ ਬੜਾ ਤਗੜਾ ਕਾਰੀਗਰ ਸੀ, ਬੜਾ ਸਿਆਣਾ। ਦਰਵਾਜ਼ਾ ਦੇਖੋ ਸਰ, ਕਿੰਨੇ ਰੂਹ ਨਾਲ ਬਣਾਇਆ ਮੇਰੇ ਬੇਟੇ ਨੇ, ਇੱਕ ਇੱਕ ਚੀਜ਼ ਆਪਣੇ ਹੱਥੀਂ ਲਾਇਆ।
ਕੀ ਗੱਲ ਹੋਈ ਰਾਤੀ?
ਸੀਲਾ ਨਾ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ, ਕੋਈ ਪੈਰ ਨਹੀਂ ਹੈਗਾ ਈ। ਉਹਨਾਂ ਨੇ ਸ਼ਰਾਬਾਂ ਪੀ ਕੇ ਮੇਰੇ ਮੁੰਡੇ ਨੂੰ ਮਾਰਿਆ ਵਾ, ਚਾਕੂ ਖੋਭੋ ਖੋਭੋ ਕੇ ਮਾਰਿਆ ਮੇਰੇ ਮੁੰਡੇ ਨੂੰ।
ਕੋਈ ਝਗੜਾ ਆਇਆ ਰਾਤੀ? ਸਾਹਮਣੇ ਦੇਖ ਕੇ ਜੀ।
ਕੁਝ ਨਹੀਂ ਹੋਇਆ, ਕੁਝ ਨਹੀਂ ਝਗੜਾ ਹੋਇਆ, ਕੁਝ ਨਹੀਂ ਹੋਇਆ ਝਗੜਾ, ਕੋਈ ਲੜਾਈ ਨਹੀਂ ਹੋਈ।
ਹੋਇਆ ਕੀ ਸੀ?
ਆ ਮੇਰਾ ਮੁੰਡਾ ਇਹਨੂੰ ਛੱਡਣ ਚੱਲਾ ਸੀ, ਕੰਮ ਤੋਂ ਆਏ ਆ, ਇਹਨੂੰ ਛੱਡਣ ਚੱਲੇ, ਕਹਿੰਦੇ ਮੈਨੂੰ ਕੁੱਤਾ ਪੈ ਜਾਏਗਾ, ਮੈਨੂੰ ਛੱਡ ਆਓ।
ਰਾਤੀ ਕੰਮ ਤੋਂ ਆਏ, ਰਾਤੀ ਲੇਟ ਹੋ ਗਏ, ਦਸ ਵੱਜ ਗਏ। ਛੱਡਣ ਚੱਲੇ ਰਾਹ 'ਚ
ਛੱਡਣ ਗਏ, ਮੇਰੇ ਮੁੰਡੇ ਦੇ ਵਿਚਕਾਰ ਲਿਆ ਕੇ ਮੋਟਰਸਾਈਕਲ ਬਾਹਰ ਸ਼ਰਾਬਾਂ ਪੀਆ ਰੱਜਿਆ ਸੀ।
ਰੱਜਿਆ ਹੋਇਆ ਸੀ ਪੂਰਾ, ਚਿੱਟੇ ਦਾ ਸਮਾਨ ਲੱਗਾ ਹੋਇਆ ਸੀ ਉਹ।
ਮੇਰਾ ਮੁੰਡਾ ਕਹਿੰਦਾ, ਭਰਾ ਵੀਰ ਜੀ ਵੇਖ ਕੇ ਚਲਾਓ। ਉੱਥੋਂ ਮੇਰੇ ਮੁੰਡੇ ਦੇ ਬਾਲਾਂ ਨੂੰ ਪੈ ਗਿਆ। ਕਹਿੰਦਾ ਤਾਂ ਮੈਂ ਤੈਨੂੰ ਦੱਸਦਾ ਵਾਂ, ਅੰਦਰ ਜਾ ਕੇ ਸਾਰੇ ਟੱਬਰ ਮਿਲ ਕੇ ਮੇਰੇ ਕੁ- ਮੁੰਡੇ ਨੂੰ ਫੜ ਲਿਆ। ਉਤੋਂ ਉਹ ਆ ਗਿਆ, ਪਤਾ ਨਹੀਂ ਕਿੱਥੋਂ ਵਿਚਾਰਾ ਗਿਆ ਸੀ ਦਵਾਈ ਲੈਣ। ਉਹਨੂੰ ਫੜ ਕੇ ਅੰਦਰ ਖਿੱਚ ਕੇ ਅੰਦਰ ਖਿੱਚ ਕੇ ਚਾਕੂ ਖੋਭੋ ਖੋਭੋ ਕੇ ਮਾਰਿਆ। ਮੈਨੂੰ ਇਨਸਾਫ ਚਾਹੀਦਾ, ਫਾਂਸੀ ਦੇ ਫਾਂਸੀ ਹੋਣੀ ਚਾਹੀਦੀ ਉਹਦੇ ਜਵਾਈ ਨੂੰ, ਉਹਦੇ ਮੁੰਡੇ ਨੂੰ।
ਉਹ ਕੰਮ ਕੀ ਕਰਦੇ ਜਿਹੜੇ ਜਿਹਨਾਂ ਮਾਰਿਆ?
ਕਿੰਨੇ ਕੁ ਮੁੰਡਿਆਂ ਨੇ ਜੀ?
ਹਾਂਜੀ, ਉਹ ਜੋ ਹੈ ਦੋ
ਕੰਮ ਕੀ ਕਰਦੇ ਉਹ ਜਿਨ੍ਹਾਂ ਨੇ ਮਾਰਿਆ?
ਚਿੱਟੇ ਦਾ ਕੰਮ ਹੈਗਾ ਨਾ, ਦੋ ਨੰਬਰ ਦਾ ਕੰਮ ਕਰਦੇ, ਕੰਮ ਕੁਛ ਨਹੀਂ।
ਨੰਬਰ ਹੀ ਦੰਦ ਕਰਦੇ ਆ, ਚਿੱਟਾ ਵੇਚਦੇ ਆ, ਨਸ਼ੇ ਪੱਤੇ ਵੇਚਦੇ ਆ ਸਾਰੇ।
ਸਾਰੇ ਪੂਰਾ ਟੱਬਰ ਤੇ ਰਾਤੀ ਰੱਜਿਆ ਪਿਆ ਸੀ, ਪਿਓ ਕੀ, ਜਵਾਈ ਕੀ, ਮੁੰਡੇ ਕੀ, ਸਾਰੇ ਰੱਜੇ ਹੋਏ ਸੀ।
ਹਾਂਜੀ, ਸਾਰੇ ਰੱਜੇ ਹੋਏ ਸੀ ਸਰ ਜੀ।
ਪਹਿਲਾਂ ਵੀ ਉਹਨਾਂ ਦਾ ਕੋਈ ਪਰਚਾ ਕੋਈ ਪਰਚਾ ਦਰਜ
ਹਾਂਜੀ, ਪਰਚਾ ਇੰਦਰ ਉਹ ਤੇ ਮਾਰਿਆ ਇਹਨਾਂ ਨੇ, ਕੀ ਬੱਕਰ ਮੰਡੀ ਮੁੰਡਾ ਮਾਰਿਆ ਇਹਨਾਂ ਨੇ।
ਪਹਿਲੇ ਹੈਗਾ ਉਹਨਾਂ ਦੇ, ਪਹਿਲਾਂ ਵੀ ਉੱਥੇ ਪਹਿਲਾਂ ਮੁੰਡਾ ਮਰਿਆ ਸੀ ਸਾਲ ਪਹਿਲਾਂ।
ਅੱਜ ਮੇਰਾ ਮਾਰਿਆ, ਕੱਲ ਨੂੰ ਕਈ ਹੋਰ ਦਾ ਮਾਰਨਗੇ। ਐਸ ਕਰਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਮਾਂ ਵੀ ਕੀ ਹੈ, ਮੈਂ ਤੁਹਾਨੂੰ ਦੱਸਾਂ, ਭੈਣ ਵੀ ਸਾਰਾ ਟੱਬਰ ਰਲਿਆ, ਸਾਰੇ ਟੱਬਰ ਰਲੇ ਹੋਏ ਆ।
ਪੂਰਾ ਟੱਬਰ ਨਾਲ ਰਲਿਆ ਹੈ।
ਸਾਰੇ ਟੱਬਰ ਨੇ ਮਿਲ ਕੇ ਮੇਰੇ ਮੁੰਡੇ ਨੂੰ ਮਾਰਿਆ ਅੰਦਰ ਖਿੱਚ ਕੇ।
ਪੁਲਿਸ ਨੂੰ ਕੰਪਲੇਂਟ ਕੀਤੀ ਇਸ ਬਾਰੇ ਜੀ?
ਹਾਂਜੀ,
ਕੀਤੀ ਹੈ।
ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਗਿਆ ਜੀ ਤੁਹਾਨੂੰ?
ਕੁਛ ਨਹੀਂ, ਮੈਨੂੰ ਸਮਝ ਨਹੀਂ ਲੱਗੀ ਸਰ ਜੀ।
ਪੁਲਿਸ ਕਹਿੰਦੇ ਕੋਈ ਗੱਲ ਨਹੀਂ, ਜੋ ਹੋਏਗੀ ਬਣਦੀ ਕਾਰਵਾਈ ਆਪਾਂ ਕਰਾਂਗੇ।
ਸਰ ਜੀ, ਮੈਨੂੰ ਕੋਈ ਉਹ ਨਹੀਂ ਚਾਹੀਦਾ, ਸਮਝੌਤਾ ਨਹੀਂ ਚਾਹੀਦਾ।
ਪਰਚਾ ਦਰਜ ਕਰਾਤਾ ਹੈ।
ਮੈਨੂੰ ਫਾਂਸੀ, ਉਹਦੇ ਮੁੰਡੇ ਨੂੰ ਤੇ ਜਵਾਈ ਨੂੰ ਫਾਂਸੀ ਹੋਣੀ ਚਾਹੀਦੀ। ਜਨਾਨੀਆਂ ਨੂੰ ਅੰਦਰ ਕਰੋ, ਜਨਾਨੀਆਂ ਨੂੰ ਅੰਦਰ ਕਰੋ। ਉਹਨਾਂ ਨੂੰ ਮੁੰਡਿਆਂ ਨੂੰ ਜਿਨ੍ਹਾਂ ਨੇ ਮੇਰੇ ਮੁੰਡੇ ਨੂੰ ਮਾਰਿਆ ਵਾ। ਮੈਨੂੰ ਮੁੰਡੇ ਦਾ ਬਦਲਾ ਮੁੰਡਾ ਚਾਹੀਦਾ। ਪੱਚੀ ਸਾਲ ਦਾ ਮੇਰਾ ਮੁੰਡਾ ਸੀ।
ਸਰ ਬੇਟੇ ਇੱਥੇ ਰੋਟੀ ਰਾਟੀ ਖਾ ਕੇ ਉਹ ਮੇਰਾ ਭਤੀਜਾ ਰਹਿੰਦਾ ਅ, ਦੂਸਰੀ ਗਲੀ ਸਾਹਮਣੇ ਗਲੀ 'ਚ। ਗਲੀ 'ਚ ਇੱਕ ਕੁੱਤਾ ਹੁੰਦਾ ਤਾਂ ਉਹਨੂੰ ਪੈਂਦਾ ਹੁੰਦਾ, ਇੱਕ ਦੋ ਵਾਰੀ ਅੱਗੇ ਪੈ ਗਿਆ ਤਾਂ ਉਹ ਕਹਿੰਦਾ ਉਹ ਸਾਡੇ ਮੁੰਡਿਆਂ ਨੂੰ, ਵੱਡੇ ਨੂੰ ਤੇ ਛੋਟੇ ਨੂੰ ਕਹਿੰਦਾ, ਭਾਜੀ ਮੈਨੂੰ ਨਾ ਥੋੜਾ ਗਲੀ ਟਪਾ ਦਿਓ ਤੋ ਮੈਂ ਉਧਰ ਚੱਲ ਜਾਣਾ, ਕੁੱਤਾ ਪੈਂਦਾ ਤਾਂ ਕਰਕੇ। ਉਹ ਸਰ ਉਹ ਗਲੀ ਟਪਾਣ ਸਾਡੇ ਦੋਨੋਂ ਮੁੰਡੇ ਗਏ ਤਾਂ ਉਧਰੋਂ ਉਹਨਾਂ ਦਾ ਬੇਟਾ ਆਉਂਦਾ ਪਿਆ ਸੀ ਮੋਟਰਸਾਈਕਲ ਤੋਂ, ਸੋ ਸਾਡੇ ਵੱਡੇ ਬੇਟੇ ਦੇ ਪੈਰ ਤੇ ਮਾਰਿਆ ਉਹਨਾਂ ਨੇ ਸਰ ਮੋਟਰਸਾਈਕਲ ਤੋਂ। ਉਹ ਕਹਿੰਦਾ ਤੁਹਾਡਾ ਤੁਹਾਡਾ ਸਾਈਡ ਉਹ ਹੈਗਾ ਤਾਂ ਤੁਸੀਂ ਸਾਹਮਣੇ ਵਾਲੇ ਪਾਸੇ ਜਾਂ ਇੱਧਰ ਉਲਟੇ ਵਾਲੇ ਪਾਸੇ ਮੁਝੇ ਆ ਕੇ ਮਾਰ ਦਿਆ ਆਪਨੇ। ਉਹ ਉੱਥੋਂ ਉਹਨਾਂ ਨੇ ਉਤਰ ਕੇ ਉਹਨੂੰ ਚਪੇੜਾ ਚਪੂੜਾ ਵੱਡੇ ਮੁੰਡੇ ਨੂੰ ਸਾਡੀ ਮਾਰੀ, ਉਹਦੇ ਕੱਪੜੇ ਕੁਪੜੇ ਸਾਰੇ ਸਾਰੇ ਉਹਦੇ ਪਾੜ ਪੂੜ ਦਿੱਤੇ। ਉਹਨੇ ਦਿਨ ਉਹ ਸਾਡਾ ਬੜਾ ਬੇਟਾ, ਉਹ ਵਿਚਕਾਰ ਵਾਲਾ ਬੇਟਾ ਦੀਪਕ ਜਿਹਦੀ ਡੈਥ ਹੋਈ ਹੈ, ਉਹ ਆਂਦਾ ਪਿਆ ਸੀ, ਉਹਨੂੰ ਪਤਾ ਲੱਗਾ ਤਾਂ ਉੱਥੇ ਗਿਆ ਤਾਂ ਉਹਨਾਂ ਨੇ ਸਰ ਸਾਡੇ ਬੇਟੇ ਨੂੰ ਫੜ ਕੇ ਉਹਨੇ ਸਾਰੇ ਟੱਬਰ ਨੇ, ਉਹਦੀ ਮਾਂ, ਉਹਦੀ ਭੈਣ, ਉਹਦੇ ਦੋ ਭਰਾ, ਉਹਦਾ ਜੀਜਾ, ਉਹਦਾ ਡੈਡੀ, ਸਾਰੇ ਨੇ ਸਾਡੇ ਦੀਪ- ਦੀਪਕ ਨੂੰ ਫੜ ਕੇ ਸਰ ਬੜਾ ਕੁੱਟਿਆ, ਉਹਦਾ ਬਾਲ ਪੁੱਟਿਆ, ਉਹਦੇ ਸਿਰ ਚੋਂ ਖੂਨ ਕੱਢਿਆ। ਇਧਰੋਂ ਫਿਰ ਉਹਨਾਂ ਛੁਰਾ ਨੁਮਾ ਕੋਈ ਚੀਜ਼ ਮਾਰਿਆ ਸਰ, ਸਾਡੇ ਬੇਟੇ ਦੀ ਇੱਥੋਂ ਸਾਰੀ ਮੱਖੀ ਬਾਹਰ ਆ ਗਈ ਹੈ।
ਕੀ ਇਨਸਾਫ ਚਾਹੁੰਦੇ ਪੁਲਿਸ?
ਸਰ ਮੈਨੂੰ ਚਾਹੀਦਾ ਕਿ ਮੈਨੂੰ ਇਨਸਾਫ ਚਾਹੀਦਾ, ਜਿੱਦਾਂ ਮੇਰਾ ਬੇਟਾ ਗਿਆ ਨਾ, ਉਹਨਾਂ ਦੇ ਬੇਟੇ ਨੂੰ ਵੀ ਫਾਂਸੀ ਹੋਣੀ ਚਾਹੀਦੀ ਸਰ।
ਪਤਾ ਲੱਗੇ ਕਿ ਇਹਦਾ ਜਾਂਦਾ ਨਾ ਤੇ ਕਿੱਦਾਂ ਦੁੱਖ ਹੁੰਦਾ।
ਕਿੰਨੇ ਸਾਲ ਦਾ ਸੀ?
ਚੌਵੀ ਸਾਲਾਂ ਦਾ ਬੇਟਾ ਹੀ ਬਾਊ ਜੀ ਮੇਰਾ।
ਵਿਆਹ ਹੋ ਗਿਆ ਸੀ?
ਨਹੀਂ ਸਰ, ਅਗਲੇ ਉਹ ਕਰਨ ਵਾਲੇ ਤਾਈ ਆਪਾਂ ਦੇਖੋ ਮਿਸਤਰੀ ਲਾਇਆ ਹੋਇਆ ਸੀ ਸਰ, ਮਜ਼ਦੂਰ ਆਦਮੀ ਥੋੜਾ ਥੋੜਾ ਇਹ ਕੰਮ ਕਰਾਉਂਦੇ ਪਏ।
ਕੰਮ ਕਰਾਉਂਦੇ
ਹੁਣ ਕਿੰਨੇ ਦੋ ਹੋਰ ਬੇਟੇ ਤੁਹਾਡੇ ਦੋ?
ਹਾਂਜੀ, ਦੋ ਬੇਟੇ।
ਪ੍ਰਸ਼ਾਸਨ ਨੇ ਕੀ ਤੁਹਾਨੂੰ ਇਨਸਾਫ ਦੀ ਮੰਗੀ?
ਇੰਜਮ ਕਹਿੰਦੇ ਜੋ ਕਾਰਵਾਈ ਬਣਦੀ ਹੋਏਗੀ ਕਰਾਂਗੇ ਜੀ, ਪ੍ਰਸ਼ਾਸਨ ਤੋਂ ਇਹੀ ਕਹਿੰਦੇ ਪਏ ਆ।
ਸਹਿਮਤ ਹੋ ਤੁਸੀਂ ਉਹਨਾਂ ਦੀ ਕਾਰਵਾਈ ਤੋਂ?
ਹਾਂਜੀ। ਹਾਂਜੀ ਹਾਂਜੀ, ਅਜੇ ਤਾਂ ਸਹਿਮਤ ਹੀ ਸਰ, ਅਜੇ ਤਾਂ ਕੋਈ ਗੱਲ ਨਹੀਂ ਹੋਈ ਹੈ।
ਮਿਲਣਾ ਚਾਹੀਦਾ ਇਨਸਾਫ।
ਕੱਲ ਕਹਿੰਦੇ ਕੱਲੂ ਗਾਰੇ ਕਰਕੇ ਜ਼ਿਆਦਾ ਆਈ ਨਹੀਂ ਹੋਈ, ਬਾਕੀ ਤੁਹਾਡੀ ਹੋਏਗੀ ਕਾਰਵਾਈ। ਪੋਸਟਮਾਸਟਰ ਵਾਸਤੇ ਚੱਲੇ ਨੇ ਪੋਸਟਮਾਸਟਰ ਕਰਾਉਣ, ਹਮ ਆਉਂਦੇ ਤੇ ਦੇਖਦੇ ਹਾਂ ਸਰ ਕੀ ਕਰਦੇ ਨੇ ਕਾਰਵਾਈ।
ਰਾਤੀ ਸਰ ਆਪਾਂ ਕੰਮ ਕਰਕੇ ਆਏ ਸਾਂ ਦਸ ਕੁ ਵਜੇ ਨਾਲ, ਤੇ ਅਰਮਾਨ ਨਾਲ ਕੋਠੇ ਪਾਣੀ ਪੂਣੀ ਪੀ ਕੇ ਤੇ ਆਪਾਂ ਬਾਹਰ ਨੂੰ ਗਏ ਆ ਕਿ ਛੋਟੇ ਇਹਨੂੰ ਕੁੱਤੇ ਪੈ ਜਾਂਦੇ ਨੇ ਰਾਹ 'ਚ ਆਂਦਾ ਜੋ ਹੈਗਾ ਕੁੱਤਾ ਇੱਕ, ਤੇ ਇਹਨੂੰ ਛੱਡਣ ਜਾਂਦੇ ਇੱਥੇ ਮੋੜ ਤੱਕ ਇਹਨੂੰ ਛੱਡ ਕੇ ਆਈਦਾ ਪੇਚੇ ਵਾਲੇ ਕਾਰਖਾਨੇ ਤੱਕ ਡੇਲੀ। ਕੱਲ ਇਸ ਤਰ੍ਹਾਂ ਹੀ ਜਾਂਦੇ ਹਾਂ ਉਹ ਜੀ, ਤੇ ਰਾਹ ਦੇ ਵਿੱਚ ਉਹ ਰੱਜਿਆ ਹੋਇਆ ਸੀ ਪੂਰਾ, ਮੋਟਰਸਾਈਕਲ ਤੇਰਾ ਜਾਣ ਦਾ ਵਾਇਆ ਉਸ ਰੋਕਦਾ ਹੈਗਾ, ਤੂੰ ਉਹਨੂੰ ਜਾ ਹਟ, ਮੇਰੇ ਵਿੱਚ ਲਿਆ ਕੇ ਮੋਟਰਸਾਈਕਲ ਮਾਰਤਾ। ਉੱਤੋਂ ਕਿਹਾ ਭਾ ਮੇਰੀ ਗੱਲ ਸੁਣੋ, ਉਧਰੋਂ ਤੁਹਾਡਾ ਲਾਂਘਾ ਉਧਰੋਂ ਹੈਗਾ, ਉਹਨੂੰ ਗੱਡੀ ਕੱਢੋ। ਉਤਰ ਕੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ ਉਹਨੇ। ਉਹਨੇ ਦਿਨ ਨੂੰ ਉਹ ਪਿਓ ਵਿਚਾਰਾ, ਉਹਨੂੰ ਬ- ਬੱਚਿਆਂ ਨੂੰ ਮੈਂ ਕਿਹਾ ਅੰਕਲ ਜੀ ਮਾੜਾ ਜਿਹਾ ਇਹਨੂੰ ਸਮਝਾਓ ਥੋੜਾ ਜਿਹਾ, ਅੰਦਰ ਲੈ ਕੇ ਜਾਓ, ਨਹੀਂ ਚੰਗਾ ਲੱਗਦਾ, ਰੱਜੇ ਹੋਏ ਆ। ਉਹ ਪੂਰਾ ਟੱਬਰ ਹੀ ਆ ਗਿਆ ਬਾਹਰ, ਪੂਰਾ ਟੱਬਰ ਹੀ ਫੜ ਕੇ ਕੁੱਟਣ ਲੱਗ ਪਿਆ ਸਾਰਿਆਂ ਨੂੰ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਉਹਨਾਂ ਦੇ?
ਕੋਈ ਰੰਜਿਸ਼ ਨਹੀਂ ਹੈਗੀ ਸੀ। ਸਗੋਂ ਪਹਿਲਾਂ ਉਹਨਾਂ ਦੇ ਘਰ ਚ ਕਾਠਾ ਚ ਕੋਠਾ ਸਾਡੇ ਪਾਪਾ ਬਣਾ ਕੇ ਦਿੰਦੇ ਰਹੇ ਨੇ, ਲੱਕੜ ਦਾ ਕੰਮ ਕਰਦੇ ਰਹੇ ਨੇ, ਪਰ ਮਨ ਦੇ ਵਿੱਚ ਪਤਾ ਨਹੀਂ ਕੀ ਹੈਗਾ ਸੀ। ਰਾਤੀ ਮੈਂ ਤੁਹਾਨੂੰ ਕਹਿੰਦਾ ਸਾਰੇ ਰੱਜੇ ਹੋਏ ਸੀ, ਪਿਓ ਪੁੱਤ ਜਿੰਨੇ ਜਵਾਈ ਸਾਰੇ ਹੀ ਰੱਜੇ ਹੋਏ ਸੀ। ਉਹਨਾਂ ਦੀ ਅੱਖਾਂ ਵੇਖਣਾ ਤੁਸੀਂ, ਉਹਨਾਂ ਕੋਲ ਤੁਰਨ ਦੀ ਵਾਹ ਨਹੀਂ ਗਈ ਸੀ।
ਕਾਹਦੇ ਨਾਲ ਮਾਰਿਆ ਉਹਨਾਂ ਨੇ?
ਉਹ ਚਾਕੂ ਫਿਰ ਚਾਕੂ ਨਾਲ ਮਾਰਿਆ। ਹਾਂਜੀ, ਅੰਦਰ ਤੀ- ਅੰਦਰ ਉਹਨਾਂ ਨੇ ਰੱਖਿਆ ਹੋਇਆ ਸੀ ਆਪਣੇ ਘਰ।
ਬੰਦਾ
ਅਰੈਸਟ ਦਾ ਪਤਾ ਨਹੀਂਗਾ, ਹੈ ਨਹੀਂ ਹੋਇਆ
ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਮੈਨੂੰ ਇਨਸਾਫ ਚਾਹੀਦਾ ਮੇਰੇ ਭਰਾ ਨੂੰ, ਉਹਨਾਂ ਨੂੰ ਫਾਂਸੀ ਚਾਹੀਦੀ ਹੈ।
ਚਾਹੀਦਾ ਉਹਨਾਂ ਜਵਾਈ।
ਨਜਾਇਜ਼ ਨੂੰ ਕੀਤਾ ਉਹਨਾਂ ਨੇ ਯਾਰ ਮੇਰੇ ਭਰਾ ਨਾਲ। ਅਗਲੇ ਮਹੀਨੇ ਵਿਆਹ ਸੀ ਉਹਦਾ, ਵਿਆਹ ਕਰਨਾ ਸੀ ਉਹਦਾ। ਹਾਂਜੀ, ਅਗਲੇ ਮਹੀਨੇ ਦਾ ਬੈੱਡਰੂਮ ਵਗੈਰਾ ਸਾਰਾ ਤਿਆਰ ਕੀਤਾ ਉਹਦਾ। ਆਇਓ, ਤੁਹਾਨੂੰ ਸਾਰਾ ਦਿਖਾਣੇ ਆ।
ਇੱਕ ਵਿਦਆਊਟ
ਗੁੱਡ ਆਫਟਰਨੂਨ ਜੀ, ਮੈਂ ਸੁਰਿੰਦਰ ਸਿੰਘ, ਏਸੀਪੀ ਸੈਂਟਰਲ ਅੰਮ੍ਰਿਤਸਰ ਪੋਸਟਡ ਹਾਂ। ਇੱਕ ਸਾਡੇ ਅ, ਥਾਣਾ ਗੇਟ ਕੀਮਾ ਦੇ ਏਰੀਆ ਦੇ ਵਿੱਚ ਕੱਲ ਰਾਤ ਪੌਣੇ ਗਿਆਰਾਂ ਵਜੇ ਇੱਕ ਝਗੜਾ ਹੋਇਆ ਸੀ ਗੁਰਬਖਸ਼ ਨਗਰ ਏਰੀਆ ਗਲੀ ਨੰਬਰ ਤਿੰਨ ਦੇ ਵਿੱਚ, ਅ, ਜਿਹਦੇ ਵਿੱਚ ਇੱਕ ਅ, ਦੀਪਕ ਨਾਂ ਦਾ ਵਿਅਕਤੀ ਜਿਹੜਾ ਉਹ ਇੰਜਰਡ ਹੋਇਆ ਸੀ। ਏਜ ਇਹਦੀ ਚੌਵੀ ਸਾਲ ਆ ਔਰ ਕਾਰਪੈਂਟਰ ਦਾ ਕੰਮ ਕਰਦਾ ਆ, ਜਿਹਦੀ ਆਪਣੇ ਇਹਨਾਂ ਦੇ ਗਵਾਂਢੀਆਂ ਦੇ ਨਾਲ ਹੀ ਝਗੜਾ ਹੋਇਆ ਸੀ। ਮੋਟਰਸਾਈਕਲ ਵੱਜਣ ਦੇ ਅ, ਇਹਨਾਂ ਦੇ ਵਿੱਚ ਮੋਟਰਸਾਈਕਲ ਜਤਿਨ ਨਾਂ ਦੇ ਲੜਕੇ ਨੇ ਮਾਰਿਆ ਸੀ, ਜਿਹੜਾ ਇਹਨਾਂ ਦੇ ਆਪਸ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਜਿਹੜਾ ਵਾ ਅ, ਦੀਪਕ ਦੀ ਅ, ਕੋ- ਕੋਈ ਨੁਕੀਲੀ ਚੀਜ਼ ਵੱਜਣ ਨਾਲ ਪੇਟ ਦੇ ਵਿੱਚ ਉਹਦੀ ਡੈਥ ਹੋ ਗਈ ਸੀ ਜਾ ਕੇ ਹਸਪੀਟਲ। ਤੇ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਇਹਦੇ ਵਿੱਚ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਹੈ। ਇੱਕ ਜਤਿਨ, ਇੱਕ ਦਾ ਬ੍ਰਦਰ ਆਕਾਸ਼ ਹੈ, ਇੱਕ ਇਹਨਾਂ ਦਾ ਜੀਜਾ ਆ ਸੁਖਪ੍ਰੀਤ ਔਰ ਦੋ ਇਹਨਾਂ ਦੇ ਮਦਰ ਫਾਦਰ। ਪੰਜਾਂ ਜਣਿਆਂ ਦੇ ਖਿਲਾਫ ਹਰੀ ਸ਼ੰਕਰ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਜਿਹਦੇ ਵਿੱਚ ਅਸੀਂ ਇਹਨਾਂ ਦੇ ਘਰਾਂ ਦੇ ਉੱਤੇ ਅ, ਛਾਪੇਮਾਰੀ ਕੀਤੀ ਹੈ ਔਰ ਇਹਨਾਂ ਦੇ ਰੇਡ ਕੀਤੇ ਜਾ ਰਹੇ ਔਰ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।